ਤੇ ਹਾਂਜੀ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਬਾਈ ਅੱਜ ਆਪਾਂ ਪਹੁੰਚੇ ਆ ਪਿੰਡ Rachhin 'ਚ, ਜੋ ਕਿ ਬਾਈ ਮੇਰੇ ਕੋਲ ਇੱਕ ਬਾਈ ਦਾ ਫੋਨ ਆਇਆ ਸੀਗਾ। ਉਹ ਬਾਈ ਕਹਿੰਦਾ ਮੇਰੀ ਵਹਿੜੀ ਵਿਕਾਊ ਹੈ, ਆਪਾਂ ਉਹਦੀ ਵੀਡੀਓ ਬਣਾਉਣ ਆਇਆ ਵਾ। ਤੇ ਕਿਹੜੇ ਬਾਈ ਵੀਰ ਭਾਈ ਨੇ ਭੈਣ ਨੇ ਉਹ ਵਹਿੜੀ ਲੈਣੀ ਹੋਵੇ, ਕੰਟੈਕਟ ਕਰਿਓ ਤੇ ਤੁਹਾਨੂੰ ਵਹਿੜੀ ਵੀ ਦਿਖਾਉਣੇ ਆ। ਤੇ ਐਵੇਂ ਕਿਸੇ ਵੀਰ ਭਾਈ ਨੇ ਹਨਾ ਕਿਸੇ ਨੇ ਵੀਡੀਓ ਬਣਵਾਉਣੀ ਹੋਵੇ ਆਪਾਂ ਤੋਂ, ਵਹਿੜੀ ਜਾਂ ਮੱਝ ਵੇਚਣੀ ਹੋਵੇ, ਤੇ ਆਪਾਂ ਉਹਦੀ ਬੰਦੇ ਆਪਾਂ ਵੀਡੀਓ ਪਾ ਸਕਦੇ ਆ। ਤੇ ਆਪਾਂ ਆਪਦਾ ਚੈਨਲ ਦਾ ਨਾਮ ਦਿੱਤਾ Rachhin aala vlogs, ਤੇ ਉੱਤੋਂ ਜੀ ਆਪਾਂ ਆਪਦਾ ਫੋਨ ਨੰਬਰ ਦਿੱਤਾ, ਕੰਟੈਕਟ ਆਪਾਂ ਨੂੰ ਕਰ ਸਕਦਾ ਵਾ। ਤੇ ਚਲੋ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵਹਿੜੀ ਦਿਖਾਈਏ ਤੇ ਆ ਜਾਓ।
ਤੇ ਹਾਂਜੀ, ਇਹ ਵਹਿੜੀ ਹੈ ਜੀ, ਇਹ ਵਹਿੜੀ ਵਿਕਾਊ ਹੈ ਜੀ। ਇਹ ਤੁਹਾਨੂੰ ਵਹਿੜੀ ਦੀ ਸਾਰੀ ਜਾਣਕਾਰੀ ਦਿੰਦੇ ਆ ਤੇ ਨਾਲ ਦੀ ਨਾਲ ਸਭ ਤੋਂ ਪਹਿਲਾਂ ਤੁਹਾਨੂੰ ਇਹਦਾ ਤੋਰਾ ਦਿਖਾਉਂਦੇ ਆ। ਤੋਰਨ ਤੋਂ ਬਾਅਦ ਨਾਲ ਦੀ ਨਾਲ ਤੁਹਾਨੂੰ ਜਾਣਕਾਰੀ ਦੇਵਾਂਗੇ, ਜੋ ਕਿ ਸਾਰਿਆਂ ਦਾ ਕਿਸੇ ਦਾ ਟਾਈਮ ਵੇਸਟ ਨਾ ਹੋਵੇ। ਤੇ ਤੁਹਾਨੂੰ ਸਭ ਤੋਂ ਪਹਿਲਾਂ ਇਹਦਾ ਤੋਰਾ ਦਿਖਾਉਂਦੇ ਆ ਤੇ ਆ ਜਾਓ। ਤੇ ਲਓ ਜੀ, ਸਭ ਤੋਂ ਪਹਿਲਾਂ ਤੁਸੀਂ ਇਹਦਾ ਤੋਰਾ ਦੇਖੋ। ਲਓ ਜੀ, ਤੇ ਤੋਰਾ ਦੇਖ ਕੇ ਬਈ ਤੁਹਾਨੂੰ ਨਾਲ ਦੀ ਨਾਲ ਤੁਹਾਨੂੰ ਐਡਰੈਸ ਵੀ ਦੇ ਦਿੰਦਾ। ਬਾਈ ਦਾ ਨਾਮ ਹੈਗਾ ਗੁਰਜੰਟ ਸਿੰਘ, ਪਿੰਡ Rachhin, ਜ਼ਿਲ੍ਹਾ ਲੁਧਿਆਣਾ, ਅਹਿਮਦਗੜ੍ਹ ਕੋਲੇ ਆ। ਫੋਨ ਨੰਬਰ ਤੁਹਾਨੂੰ ਦੇਤਾ ਤੇ ਚਲੋ ਤੁਹਾਨੂੰ ਇਹਨੇ ਫੁੱਲ ਜਾਣਕਾਰੀ ਦਿੰਦਾ ਆ ਵਹਿੜੀ ਦੀ, ਆ ਜਾਓ।
ਲਓ ਜੀ, ਆਹ ਵਹਿੜੀ ਆ ਤੇ ਹੁਣ ਇਹਦੀ ਤੁਹਾਨੂੰ ਜਾਣਕਾਰੀ ਦਿੰਨੇ ਆ। ਤੇ ਬਾਈ ਦੂਜੇ ਸੂਏ ਸੀਗੀ, ਉਹਦੇ ਦੁੱਧ ਸੀਗਾ 18 ਲੀਟਰ ਤੇ ਹੁਣ ਇਹ ਤੀਜਾ ਸੂਏ ਆ ਵਾ। ਤੇ ਇਹ ਤੁਹਾਨੂੰ ਦੱਸਦਾ ਕਦੋਂ ਸੂਣਾ, ਇਹ ਤੁਹਾਨੂੰ ਬਾਅਦ 'ਚ ਦੱਸੂਗਾ। ਤੇ ਪਹਿਲਾਂ ਤੁਹਾਨੂੰ ਆਹ ਥਣ ਦਿਖਾ ਦੇ। ਦੇਖੋ ਜੀ ਥਣ, ਥਣ ਦੇਖੋ ਜੀ, ਗੈਪ 'ਚ ਨੇਗੇ, ਮੋਟੇ ਥਣ ਨੇਗੇ। ਤੇ ਵਹਿੜੀ ਪੂਰੀ ਸਿਆਣੀ ਆ, ਘਰ ਦੇ ਕੋਈ ਵੀ ਔਰਤ ਇਹਨੂੰ ਚੋ ਸਕਦੇ ਆਰਾਮਦਾਈ ਨਾਲ, ਕੋਈ ਟੈਨਸ਼ਨ ਨਹੀਂ ਹੈਗੀ, ਜਮਾਂ ਵੀ ਮਾਰਦੀ ਨਹੀਂ ਹੈਗੀ। ਦੇਖੋ ਜੀ, ਕੋਲੇ ਖੜ੍ਹ ਕੇ ਵੀਡੀਓ ਬਣਾ ਰਿਹਾ ਮੈਂ। ਦੇਖ, ਸੀਲ ਇਹਦੀ ਪੂਰੀ ਠੰਡੀ ਆ ਤੇ ਗਰਮੀ ਰਹਿਤ ਆ। ਤੇ ਇਹ ਘਰ ਦੀ ਵਹਿੜ ਆ ਜੀ, ਤੇ ਦੇਖ ਸਕਦੇ ਹੋ ਜੀ ਪੂਰੀ ਸਿਆਣੀ ਆ ਤੇ ਕੋਈ ਵੀ ਔਰਤ ਇਹਨੂੰ ਚੋ ਸਕਦੀ ਆ। ਤੇ ਤੁਹਾਨੂੰ ਦੱਸ ਦਿੰਦੇ ਆ, ਇਹ ਸੂਣ ਵਾਲੀ ਆ ਜੀ ਇੱਕ ਹਫ਼ਤੇ ਨੂੰ। ਆਹ ਤੁਹਾਨੂੰ ਤਰੀਕ ਦੱਸ ਦਿੰਦੇ ਆ, ਆਹ ਤਰੀਕ ਹੈ 17 ਤਰੀਕ, 5ਵਾਂ ਮਹੀਨਾ 2024। ਤੇ ਇਹ ਸੂਣ ਵਾਲੀ ਆ ਆਪਣੀ ਵਹਿੜੀ ਇੱਕ ਹਫ਼ਤੇ ਨੂੰ ਅੱਜ ਤੋਂ, 22 ਤਰੀਕ, 5 ਮਹੀਨਾ 2024। ਪੂਰੀ ਸਿਆਣੀ ਆ ਜੀ। ਇਹ ਵਹਿੜੀ ਵਿਕਾਊ ਆ, ਤੁਹਾਨੂੰ ਇਹਦਾ ਰੇਟ ਪੁੱਛ ਕੇ ਦੱਸਦੇ ਆ। ਵੀਰੇ, ਕਿੰਨਾ ਰੇਟ ਲਾਇਆ ਵੀਰੇ ਤੁਸੀਂ ਇਹਦਾ? 50,000 ਰੇਟ ਲਾਇਆ ਵੀਰੇ ਨੇ, ਤੁਸੀਂ ਦੇਖ ਸਕਦੇ ਹੋ। ਕੰਟੈਕਟ ਨੰਬਰ ਆਪਾਂ ਵੀਰੇ ਦੇ ਉੱਤੇ ਦੇਤਾ, ਪਹਿਲਾਂ ਹੀ ਦੱਸਤਾ ਸੀਗਾ ਤੇ ਇੱਕ ਵਾਰੀ ਹੋਰ ਦੇ ਦਿੰਦੇ ਆ।
ਤੇ ਬਾਈ, ਬਾਈ ਦਾ ਨਾਮ ਹੈ ਗੁਰਜੰਟ ਸਿੰਘ, ਬਾਈ ਦਾ ਪਿੰਡ ਹੈਗਾ Rachhin, ਜ਼ਿਲ੍ਹਾ ਲੁਧਿਆਣਾ, ਅਹਿਮਦਗੜ੍ਹ ਕੋਲੇ ਆ। ਤੇ ਬਾਈ ਦਾ ਕੰਟੈਕਟ ਨੰਬਰ ਪਹਿਲਾਂ ਹੀ ਦੇਤਾ ਸੀਗਾ। ਤੇ ਇਹ ਵਹਿੜੀ ਵਿਕਾਊ ਹੈ, ਜਿਹਨੇ ਲੈਣੀ ਹੈ ਜ਼ਰੂਰ ਕੰਟੈਕਟ ਕਰੋ।